ਪਿੰਡ ਮੁਹਾਲੀ ਵਿਖੇ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਸਜਾਇਆ ਗਿਆ, ਜੋ ਕਿ ਗੁਰਦੁਆਰਾ ਸੰਤ ਆਸ਼ਰਮ ਨਰਾਇਣਸਰ ਸਾਹਿਬ ਮੋਹਾਲੀ ਤੋਂ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸੰਤ ਬਾਬਾ ਰਣਜੀਤ ਸਿੰਘ ਮੋਹਾਲੀ ਵਾਲਿਆਂ ਦੀ ਨਿਗਰਾਨੀ ਵਿੱਚ ਰਵਾਨਾ ਹੋ ਕੇ ਪਿੰਡ ਰਾਮਪੁਰ ਛੰਨਾ, ਮੋਹਾਲੀ, ਮੋਹਾਲਾ ਤੇ ਬਾਗੜੀਆਂ ਪਿੰਡ ਵਿੱਚੋਂ ਦੀ ਹੁੰਦਾ ਹੋਇਆ ਵਾਪਸ ਗੁਰਦੁਆਰਾ ਸਾਹਿਬ ਮੋਹਾਲੀ ਪਹੁੰਚ ਕੇ ਸਮਾਪਤ ਹੋਇਆ। ਰਸਤੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਨਗਰ ਕੀਰਤਨ ਦਾ ਨਿੱਘਾ ਸਵਾਗਤ ਕਰਦਿਆਂ ਸੰਗਤਾਂ ਲਈ ਭਾਂਤ-ਭਾਂਤ ਦੇ ਲੰਗਰ ਲਗਾਏ ਗਏ। ਤੁਸੀਂ ਦੇਖ ਰਹੇ ਹੋ ਮਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ ਦੀ ਰਿਪੋਰਟ।
ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ 647ਵਾਂ ਗੁਰਪੁਰਬ ਹੈ, ਉਹ ਪੂਰੀ ਦੁਨੀਆ ਦੇ ਵਿੱਚ ਜਿਹੜਾ ਉਹਨਾਂ ਦੇ ਪੈਰੋਕਾਰਾਂ ਵੱਲੋਂ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਸ਼ਹਿਰਾਂ, ਪਿੰਡਾਂ, ਕਸਬਿਆਂ ਦੇ ਵਿੱਚ ਜਿਹੜੇ ਵੱਡੇ-ਵੱਡੇ ਨਗਰ ਕੀਰਤਨ ਸਜਾਏ ਜਾ ਰਹੇ ਨੇ। ਇਸੇ ਮਨੋਰਥ ਨੂੰ ਮੁੱਖ ਰੱਖਦਿਆਂ ਪਿੰਡ ਮੋਹਾਲੀ, ਜਿਹੜਾ ਮਲੇਰਕੋਟਲਾ ਹਲਕਾ ਅਮਰਗੜ੍ਹ ਦਾ ਬਹੁਤ ਹੀ ਜਿਹੜਾ ਨਿੱਕਾ ਜਿਹਾ ਪਿੰਡ ਹੈ, ਜਿਹੜਾ ਕਿ ਪੂਰਾ ਭਾਰਤ ਵਰਸ਼ ਦੇ ਵਿੱਚ ਮਸ਼ਹੂਰ ਹੋ ਚੁੱਕਿਆ ਹੈ। ਇੱਥੇ ਸ੍ਰੀਮਾਨ ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ, ਉਹਨਾਂ ਵੱਲੋਂ ਕਰੀਬ 50 ਸਾਲ ਪਹਿਲਾਂ ਇੱਕ ਮਰਯਾਦਾ ਜਿਹੜੀ ਹੈ, ਇੱਕ ਰੀਤ ਚਾਲੂ ਕੀਤੀ ਸੀ, ਪਿੰਡ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਨੂੰ ਸਮਰਪਿਤ ਨਗਰ ਕੀਰਤਨ ਜਿਹੜਾ ਹਰ ਸਾਲ ਸਜਾਇਆ ਜਾਂਦਾ ਹੈ। ਪਰ ਆਲੇ ਦੁਆਲੇ ਦੇ ਪਿੰਡਾਂ ਦੇ ਸਹਿਯੋਗ ਦੇ ਕਰਕੇ ਉਹਨਾਂ ਦੀ ਮੰਗ ਦੇ ਅਨੁਸਾਰ ਬਾਬਾ ਰਣਜੀਤ ਸਿੰਘ ਜੀ ਨੇ ਜਿਹੜਾ ਇਹ ਨਗਰ ਕੀਰਤਨ ਹੈ ਪਿੰਡ ਰਾਮਪੁਰ ਛੰਨਾ, ਮੋਹਾਲਾ, ਮੋਹਾਲੀ ਅਤੇ ਬਾਗੜੀਆਂ ਵਿੱਚ ਵੀ ਲਿਜਾਣ ਦਾ ਜਿਹੜਾ ਫੈਸਲਾ ਕੀਤਾ, ਜਿਹਦੀ ਕਿ ਸੰਗਤਾਂ ਵੱਲੋਂ ਬਹੁਤ ਸ਼ਲਾਘਾ ਕੀਤੀ ਜਾ ਰਹੀ ਹੈ। ਇਸ ਮਨੋਰਥ ਨੂੰ ਪੂਰਾ ਕਰਨ ਲਈ ਜਿੱਥੇ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ, ਵੱਖ-ਵੱਖ ਪਿੰਡਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹਨਾਂ ਵੱਲੋਂ ਵੀ ਸਹਿਯੋਗ ਦਿੱਤਾ ਗਿਆ ਹੈ। ਇਸੇ ਇਸ ਮਨੋਰਥ ਨੂੰ ਲੈ ਕੇ ਅੱਜ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਸ੍ਰੀਮਾਨ ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ ਦੀ ਜਿਹੜੀ ਗੱਦੀ ਤੇ ਸਵੈਮਾਨ ਨੇ ਸੰਤ ਬਾਬਾ ਰਣਜੀਤ ਸਿੰਘ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀਆਂ ਗੁਰਸਿੱਖ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਪ੍ਰਕਾਸ਼ ਦਿਹਾੜੇ ਦੀਆਂ ਪਹਿਲਾਂ ਮੈਂ ਸਭ ਨੂੰ ਲੱਖ ਲੱਖ ਵਧਾਈਆਂ ਦਿੰਦਾ। ਦੂਸਰਾ, ਸ੍ਰੀਮਾਨ ਸੰਤ ਬਾਬਾ ਨਾਰਾਇਣ ਸਿੰਘ ਜੀ ਮੋਨੀ, ਉਹਨਾਂ ਦਾ 100ਵਾਂ ਜਨਮ ਦਿਹਾੜਾ ਹੈ। ਪੂਰੇ ਸਾਧ ਸੰਗਤ ਜੀ ਨਗਰਾਂ ਦੇ ਵਿੱਚ ਮਨਾਇਆ ਜਾ ਰਿਹਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਿਹੜੇ ਪਾਵਨ ਦਿਹਾੜਾ ਅਸੀਂ ਮਨਾ ਰਹੇ ਹਾਂ। ਸ਼੍ਰੀਮਾਨ ਸੰਤ ਬਾਬਾ ਨਾਰਾਇਣ ਸਿੰਘ ਜੀ ਮੋਨੀ ਤਕਰੀਬਨ 50-52 ਸਾਲਾਂ ਤੋਂ ਪਹਿਲਾਂ ਇਹ ਮਹਾਨ ਨਗਰ ਕੀਰਤਨ ਮਹਾਂਪੁਰਖ ਆਪਣੇ ਸਿਰ ਤੇ ਗੁਰੂ ਮਹਾਰਾਜ ਦਾ ਸਰੂਪ ਲੈ ਕੇ, ਪੰਜ ਪਿਆਰੇ ਵੀ ਨਹੀਂ ਹੁੰਦੇ ਸੀ, ਦੋ ਸਿੰਘਾਂ ਨੂੰ ਅੱਗੇ ਲੈ ਕੇ ਨਗਰ ਦੀ ਪਰਿਕਰਮਾ ਕਰਦੇ ਸੀ। ਅੱਜ ਉਹ ਨਗਰ ਕੀਰਤਨ ਪੂਰੇ ਵਿਸ਼ਵ, ਪੂਰੇ ਸੰਸਾਰ ਦੇ ਵਿੱਚ ਪੂਰੀ ਉਹਦੀ ਮਹਾਨਤਾ ਹੈ। ਸ੍ਰੀਮਾਨ ਸੰਤ ਬਾਬਾ ਨਾਰਾਇਣ ਸਿੰਘ ਜੀ ਮੋਨੀ ਇਹ ਨਗਰ ਦੀ ਆਰੰਭਤਾ ਕਰ ਗਏ ਸੀ। ਅੱਜ ਜੋ ਇਹ ਮਹਾਨ ਨਗਰ ਕੀਰਤਨ ਹੈ, ਗੁਰਦੁਆਰਾ ਸਾਹਿਬ ਮੋਹਾਲੀ ਮਹਾਂਪੁਰਖਾਂ ਦੇ ਜਨਮ ਸਥਾਨ ਤੋਂ ਚੱਲ ਕੇ ਰਾਮਪੁਰ ਛੰਨਾ, ਮੋਹਾਲੀ, ਮੋਹਾਲਾ, ਬਾਗੜੀਆਂ ਤੋਂ ਹੁੰਦਾ ਹੋਇਆ ਵਾਪਸ ਪਵਿੱਤਰ ਪਾਵਨ ਸਥਾਨ ਤੇ ਪਹੁੰਚਣਾ। ਸੋ ਇਸ ਪਾਵਨ ਦਿਹਾੜੇ ਦੀਆਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਮੈਂ ਸਾਰੀਆਂ ਗੁਰਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ। ਨਗਰ ਮੁਹਾਲੀ ਦੇ ਨੌਜਵਾਨਾਂ ਨੂੰ ਖਾਸ ਕਰਕੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪਕੌੜਿਆਂ ਦੇ ਲੰਗਰ, ਬ੍ਰੈਡਾਂ ਦੇ ਲੰਗਰ, ਚਾਹ ਦੇ ਲੰਗਰ ਤੇ ਕਿੰਨੂਆਂ ਦੇ ਲੰਗਰ, ਕੇਲਿਆਂ ਦੇ ਲੰਗਰ ਸੰਗਤਾਂ ਨੇ ਲਾਏ ਨੇ। ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਨੇ ਗੁਰੂ ਕੇ ਲੰਗਰ ਬਣਾ ਕੇ ਸੰਗਤਾਂ ਵਾਸਤੇ ਲੰਗਰ ਲਾਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਵਿਦਾਸ ਜੀ ਦਾ 647ਵਾਂ ਜੋ ਅਵਤਾਰ ਦਿਹਾੜਾ ਹੈ, ਸਾਰੇ ਸੰਸਾਰ ਵਿੱਚ ਮਨਾਇਆ ਜਾ ਰਿਹਾ ਹੈ। ਇਕੱਲੇ ਉਹਨਾਂ ਦੇ ਪੈਰੋਕਾਰਾਂ ਵੱਲੋਂ ਹੀ ਨਹੀਂ, ਹੋਰ ਵੀ ਸਾਰੇ ਸੰਸਾਰ ਵਿੱਚੋਂ ਜੋ ਗੁਰਬਾਣੀ ਨਾਲ, ਗੁਰੂ ਨਾਨਕ ਦੇ ਨਾਮ ਲੇਵਾ ਸੰਗਤ ਹੈ, ਜਿਨ੍ਹਾਂ ਨੂੰ ਗੁਰਬਾਣੀ ਬਾਰੇ ਗਿਆਨ ਹੈ, ਉਹ ਸਾਰੇ ਮਨਾ ਰਹੇ ਨੇ। ਗੁਰੂ ਰਵਿਦਾਸ ਜੀ ਨੇ ਉਹਨਾਂ ਸਮੇਂ 'ਚ ਅਵਤਾਰ ਧਾਰਿਆ ਜਦੋਂ ਸਮਾਜ ਨੇ ਦੱਬੇ ਕੁਚਲੇ ਤੇ ਲਤਾੜੇ ਹੋਏ ਲੋਕਾਂ ਨੂੰ ਹੋਰ ਲਤਾੜਿਆ ਹੋਇਆ ਸੀ। ਖਾਸ ਕਰਕੇ ਇਹ ਜਿਹੜਾ ਮਨੂ ਸਿਮਰਤੀ ਦਾ ਸਮਾਂ ਚੱਲਦਾ ਸੀਗਾ, ਉਹਨਾਂ ਨੇ ਆਪਣੇ ਹਿਸਾਬ ਨਾਲ ਇਹਨਾਂ ਚਾਰੇ ਵਰਣਾਂ ਚੋਂ ਸਭ ਤੋਂ ਥੱਲੇ ਵਾਲਾ ਵਰਣ ਜਿਹੜਾ ਦਿੱਤਾ ਸੀ, ਸ਼ੂਦਰਾਂ ਨੂੰ ਦਿੱਤਾ ਸੀਗਾ। ਨਾਲ ਜੋ ਨੀਚ ਕੋਈ ਨਹੀਂ ਹੈਗਾ, ਇਹ ਨੀਚ ਲੋਕਾਂ ਨੇ, ਸਮਾਜ ਨੇ ਬਣਾਏ ਹੋਏ ਨੇ। ਕਿਉਂਕਿ ਜਿਹੜਾ ਜੇ ਫਿਲਾਸਫੀ ਦੇ ਮੁਤਾਬਕ ਦੇਖਿਆ ਜਾਵੇ ਤਾਂ ਸ਼ੂਦਰ ਨੂੰ ਜਿਹੜਾ ਦਰਜਾ ਦਿੱਤਾ ਗਿਆ, ਲੱਕ ਤੋਂ ਥੱਲੇ ਦਿੱਤਾ ਗਿਆ ਹੈ, ਪੈਰਾਂ ਦਾ ਦਿੱਤਾ ਗਿਆ ਹੈ, ਜਦ ਕਿ ਇਹਦੇ ਬਿਨਾਂ ਸਾਰਾ ਸਰੀਰ ਬੇਕਾਰ ਹੈ। ਸੋ ਉਸ ਸਮੇਂ ਗੁਰੂ ਰਵਿਦਾਸ ਜੀ ਨੇ ਇਹ ਮਤਲਬ ਜੋ ਕੁਰਹਿਤਾਂ ਸੀਗੀਆਂ, ਜਿਹੜੀਆਂ ਮੰਦੀ ਭਾਵ ਆ, ਮੰਦੀ ਸੋਚਣੀ ਸੀ, ਉਹਦੇ ਨਾਲ ਟੱਕਰ ਲਈ।
ਗੁਰਦੇਵ ਜੀ, ਅੱਜ ਸ੍ਰੀ ਗੁਰੂ ਮਹਾਰਾਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਜੀ। ਸਾਰਿਆਂ ਨੂੰ ਇਸ ਸ਼ੁਭ ਮੌਕੇ ਤੇ ਲੱਖ ਲੱਖ ਵਧਾਈਆਂ। ਅੱਜ ਪਿੰਡ ਨਗਰ ਮੁਹਾਲੀ ਵਿਖੇ ਬੜੀ ਸਰਧਾ ਤੇ ਧੂਮਧਾਮ ਨਾਲ ਨਗਰ ਕੀਰਤਨ ਨਿਕਲਿਆ ਤੇ ਮਨਾਇਆ ਗਿਆ। ਸਮੂਹ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਇਸ ਸ਼ੁਭ ਮੌਕੇ ਤੇ ਸਾਰੀ ਸੰਗਤ ਵੱਲੋਂ ਥਾਂ ਥਾਂ ਤੇ ਗੁਰੂ ਕੇ ਲੰਗਰ ਲਗਾਏ ਗਏ ਤੇ ਬੜੀ ਸ਼ਰਧਾ ਤੇ ਧੂਮਧਾਮ ਨਾਲ ਯੋਗਦਾਨ ਪਾਇਆ ਗਿਆ। ਤੇ ਮੈਂ ਇਸ ਸ਼ੁਭ ਮੌਕੇ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।